ਸਤਿਕਾਰਯੋਗ ਕਿਸਾਨ ਦੋਸਤੋ ਮੇਰੇ ਮਜ਼ਦੂਰ ਵੀਰ ਮੇਰੇ ਦੁਕਾਨਦਾਰ ਸੂਮੇ ਪੰਜਾਬ ਵਿੱਚ ਵਸਦੇ ਪੰਜਾਬੀਓ ਹਰਿਆਣੇ ਵਿੱਚ ਵਸਦੇ ਹਰਿਆਣੇ ਦੇ ਭਾਈ ਦੋਸਤੋ ਕੀ ਜੋ ਲੜਾਈ ਲੜੀ ਜਾ ਰਹੀ ਹੈ ਐਮਐਸਪੀ ਦੀ ਲਾਇ ਹੈ ਜਿਹੜੀ ਪੰਜਾਬ ਦੇ ਕੋਈ ਅੱਖ ਦੀ ਲੜਾਈ ਹੈ ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ ਜਿੰਨੀ ਦੇਰ ਤੱਕ ਐਮਐਸਪੀ ਨਹੀਂ ਮਿਲਦੀ ਜਿੰਨੀ ਦੇਰ ਤੱਕ ਪੰਜਾਬ ਦਾ ਚੋਲੇ ਤੋਂ ਖੇੜਾ ਨਹੀਂ ਛੁੱਟਣਾ ਤੇ ਜਿੰਨੀ ਦੇਰ ਤੱਕ ਚੋਲੇ ਤੋਂ ਖੇੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ ਸਵੈਸ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਪੀਣਾ ਹੈ ਮਜ਼ਦੂਰ ਦੇ ਬੱਚੇ ਨੇ ਵੀ ਪੀਣਾ ਹੈ ਦੁਕਾਨਦਾਰ ਮਜ਼ਦੂਰ ਇੰਡਸਟਰੀ ਲਿਸਟ ਅਫਸਰਾਂ ਦੇ ਬੱਚਾ ਨੇ ਵੀ ਪੀਣਾ ਹੈ ਸੋ ਇਹ ਲਈ ਜਿੰਨੀ ਬਹੁਤ ਜ਼ਰੂਰੀ ਹੈ ਪਰ ਸਰਕਾਰ ਦਾ ਵੀ ਪੂਰਾ ਜੋਰ ਲੱਗਿਆ ਹੋਇਆ ਹੈ ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਰੂਲ ਸਕਦੇ ਦੋਸਤੋ ਪਹਿਲਾ 26 ਤਰੀਕ ਨੂੰ ਕੋਸ਼ਿਸ਼ ਹੋਈ ਤੁਹਾਨੂੰ ਸਾਰਿਆਂ ਨੂੰ ਪਤਾ ਤੇ 26 ਤਰੀਕ ਤੋਂ ਬਾਅਦ ਜੋ ਰਾਤ ਇੱਥੇ ਸਾਡੇ ਵਲੰਟੀਅਰਸ ਦੇ ਕੋਲੇ ਸਾਡੇ ਪ੍ਰਬੰਧਕਾਂ ਸਾਡੇ ਲੀਡਰਸ਼ਿਪਰ ਨਾਲ ਕੋਲ ਇਨਫੋਰਮੇਸ਼ਨ ਆਈ ਹੈ ਰਾਤ ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਲ ਕੀਤਾ ਜਾ ਸਕਦਾ ਹੈ ਕਿਵੇਂ ਇਥੇ ਲੀਡਰਾਂ ਨੂੰ ਚੱਕਿਆ ਜਾ ਸਕਦਾ ਲekin ਧਨਵਾਦੀਆਂ ਮੈਂ ਸਾਰੀ ਪ੍ਰੈਸ ਦਾ ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਕ ਕੀਤਾ ਲੋਕਾਂ ਤੱਕ ਲੈ ਕੇ ਗਏ ਤੇ ਉਸ ਅਪੀਲ ਨੂੰ ਮੰਨ ਕੇ ਸਾਡੇ ਨੌਜਵਾਨਾਂ ਦੇ ਜਥੇ ਹਰਿਆਣੇ ਚੋਂ ਵੱਡੀ ਪੱਦਰ ਤੇ ਆਏ ਸਾਡੇ ਪੰਜਾਬ ਦੇ ਵਿੱਚੋਂ ਵੱਡੀ ਪੱਦਰ ਦੇ ਤੇ ਜਥੇ ਪੰਜਾਬ ਚੋਂ ਆਏ ਨੌਜਵਾਨਾਂ ਨੇ ਜਿਨ੍ਹਾਂ ਨੇ ਆ ਕੇ ਮੋਰਚੇ ਨੂੰ ਸਪੋਰਟ ਕੀਤਾ ਮੋਰਚੇ ਨੂੰ ਫਰੇਦਾਰੀ ਦਿੱਤੀ ਹੈ ਔਰ ਇੱਥੇ ਮੌਜੂਦ ਸਾਡੇ ਕਿਸਾਨਾਂ ਨੇ ਸਾਡੀਆਂ ਭੈਣਾਂ ਨੇ ਮੋਰਚੇ ਨੂੰ ਸੰਭਾਲਣ ਲਈ ਬੜਾ ਯਤਨ ਕੀਤਾ ਸੋ ਦੋਸਤੋ ਕੀ ਸਾਡੇ ਤੇ ਜਿਹੜਾ ਸਮਾਂ ਸਰਕਾਰ ਨੇ ਗੱਲਬਾਤ ਲਈ ਇਹਦੋਂ ਆਣਾ ਤੇ ਜਦੋਂ ਇਹ ਪਤਾ ਲੱਗਿਆ ਕਿ ਹੁਣ ਇਹ ਨਾਤਾ ਮੋਰਚਾ ਚੱਕਿਆ ਜਾਣਾ ਤੇ ਨਾ ਹੀ ਮੋਰਚੇ ਦੇ ਵਿੱਚੋਂ ਲੀਡਰ ਚੱਕਿਆ ਜਾਣਾ ਤੇ ਫਿਰ ਸਰਕਾਰ ਨੇ ਗੱਲਬਾਤ ਤੇ ਹੁਣ ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥੀਂ ਹੋਰ ਕੇ ਬੇਨਤੀ ਹੈ ਤੁਸੀਂ ਬੜੇ ਸਤਕਾਰਯੋਗੋਂ ਸਾਡੇ ਭਰਾ ਹੈ ਤਕੜੇ ਹੋ ਕੇ ਇਸ ਮੋਰਚੇ ਦੇ ਵਿੱਚ ਅਗਰ ਇੱਕ ਹਫ਼ਤਾ ਤੁਸੀਂ ਤਕੜੇ ਹੋ ਕੇ ਇਸ ਮੋਰਚੇ ਦੀ ਪਹਿਰੇਦਾਰੀ ਕਰ ਲਈ ਤਾਂ ਮੇਰਾ ਖਿਆਲ ਹੈ ਮੋਰਚਾ ਜਿੱਤ ਲਾਂਗੇ ਹੁਣ ਉਹ ਗੱਲਾਂ ਛੱਡ ਦਿਓ ਕਿ ਅਸੀਂ ਵਾਰੀ ਬੰਨ ਕੇ ਸਾਡੇ ਪਿੰਡੋਂ ਪੰਜ ਬੰਦੇ ਜਾਂਦੇ ਨੇ ਸਾਡੇ ਪਿੰਡੋਂ ਸੱਤ ਜਾਂਦੇ ਨੇ ਬੈਠੇ ਨੇ ਬਹੁਤ ਧੰਨਵਾਦ ਤੁਹਾਡਾ ਪਰ ਹੁਣ ਇੱਕ ਵਾਰੀ ਪੰਜ ਤੇ ਸੱਤ ਵਾਲੀ ਗੱਲ ਨੂੰ ਛੱਡ ਦਿਓ ਇੱਕ ਵਾਰੀ ਇਹ ਸੋਚ ਕੇ ਨਿਕਲੋ ਇੱਕ ਹਫਤਾ ਹਰ ਕਰਦਾ ਇੱਕ ਇੱਕ ਵੀਰ ਜਾ ਇੱਕ ਇੱਕ ਭੈਣ ਇਸ ਮੋਰਚੇ ਦੇ ਵਿੱਚ ਹਾਜ਼ਰ ਹੋ ਗੋ ਤਾਂ ਫਿਰ ਆਪਾਂ ਮੋਰਚਾ ਜਿੱਤ ਸਕਾਂਗੇ ਸੋ ਇਹ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਅਪੀਲ ਹੈ ਆਪ ਡਾਕਟਰਾਂ ਨੇ ਮੈਨੂੰ ਵਾਰ-ਵਾਰ ਕਿਹਾ ਕਿ ਵੀ ਤੁਸੀਂ ਬੋਲ ਨਾ ਨੀ ਲੇਕਿਨ ਮੇਰਾ ਕੀ ਕੀਤਾ ਕਿ ਮੈਂ ਰਾਤ ਜਿਨ੍ਹਾਂ ਨੇ ਸਾਡੇ ਮੋਰਚੇ ਨੂੰ ਬਾਬੇ ਸੰਭਿਆ ਉਹਨਾਂ ਦਾ ਧੰਨਵਾਦ ਕਰਾਂ ਤੇ ਬਾਕੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਾਂ ਕਿ ਮੋਰਚਾ ਜਿਸ ਤਰੀਕੇ ਨਾਲ ਰਾਤ ਨੌਜਵਾਨਾਂ ਨੇ ਆ ਕੇ ਸੰਭਿਆ ਉਸੇ ਤਰੀਕੇ ਦੇ ਨਾਲ ਇਹਨੂੰ ਮੋਰਚੇ ਨੂੰ ਸੰਭੋ ਇੱਕ ਗੱਲ ਧਿਆਨ ਰੱਖਿਓ ਜਦੋਂ ਸਰਕਾਰ ਨੇ ਇਥੇ ਸਾਨੂੰ ਚੱਕਣ ਦਾ ਮੂਲ ਬਣਾਇਆ ਨਾ ਉਹਦੋਂ ਨੱਟ ਵੀ ਬੰਦ ਹੋਣਗੇ ਤੁਸੀਂ ਰਾਤ ਨੋਟ ਕੀਤਾ ਹੋਵੇਗਾ ਇੱਕ ਵਾਰੀ ਫੇਸਬੁੱਕਾਂ WhatsApp ਇੰਸਟਾਗ੍ਰਾਮ ਸਭ ਬੰਦ ਹੋ ਗਈ ਸੀ ਤੇ ਤੁਹਾਨੂੰ ਹੋ ਸਕਦਾ ਥਾਂ-ਥਾਂ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚ ਲੈ ਇਸ ਕਰਕੇ ਉਹ ਸਮਾਂ ਨਾਲ ਹੀ ਕਿਉਂ ਕਿ ਜਦੋਂ ਉੱਥੇ ਕੁਝ ਹੋਏਗਾ ਉਦੋਂ ਜਾਵੜਾਂਗੇ 2 ਘੰਟਿਆਂ ਦਾ ਸਫਰ ਹੈ ਇਹ ਨਹੀਂ ਪਿਆਰਿਓ ਹੁਣੇ ਸੋਚ ਲਓ ਕਿ ਅਸੀਂ ਇਹ ਮੌਕਤ ਆਉਣ ਹੀ ਨਹੀਂ ਦਿਨਾ ਸਰਕਾਰ ਦੇ ਤੇ ਦਵਾਈ ਇਹਨਾਂ ਬਣਾ ਲਈਏ ਸਰਕਾਰ ਇਹ ਸਮਾਂ ਸਾਡੇ ਤੇ ਲਿਆ ਹੀ ਨ ਸਕੇ ਸ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ